ਚਮਕੀਲੇ। ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿਨ੍ਹਾਂ ਚਮਕਾਇਆ ਉਹੀ ਚਮਕੀਲੇ ਹੋ ਗਏ। ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਏ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿਨ੍ਹਾਂ ਚਮਕਾਇਆ ਉਹੀ ਚਮਕੀਲੇ ਹੋ ਗਏ। ਸਮੇਂ ਦੀਆਂ ਮਾਰਾਂ ਕੋਲੋਂ ਬਚ ਕੇ ਰਹੀਂ, ਸਮਾਂ ਕਦੇ ਵੀ ਇੱਥੇ ਇਕਸਾਰ ਨਾ ਰਹੇ। ਵਕਤ ਹਰੇਕ ਦਾ ਬਦਲਦਾ ਜ਼ਰੂਰ, ਸਦਾ ਦਿਨ ਅਤੇ ਸਦਾ ਅੰਧਕਾਰ ਨਾ ਰਹੇ। ਖਾਲੀ ਟਾਹਣ ਖੜ੍ਹੇ ਰਹਿੰਦੇ ਆਕੜਾਂ 'ਚ ਸਿੱਧੇ, ਖਾਲੀ ਟਾਹਣ ਖੜ੍ਹੇ ਰਹਿੰਦੇ ਆਕੜਾਂ 'ਚ ਸਿੱਧੇ, ਜਿੱਥੇ ਫਲ ਲੱਗੇ ਉਹ ਤਾਂ ਲਚਕੀਲੇ ਹੋ ਗਏ। ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਏ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿਨ੍ਹਾਂ ਚਮਕਾਇਆ ਉਹੀ ਚਮਕੀਲੇ ਹੋ ਗਏ। ਹੁੰਦੀ ਜਿਨ੍ਹਾਂ ਉੱਤੇ ਰੱਬ ਦੀ ਵਿਸ਼ੇਸ਼ ਕਿਰਪਾ, ਉਹਨਾਂ ਨੂੰ ਨਿਵਾਜੇ ਦੇ ਕੇ ਗੁਣਾਂ ਵਾਲੀ ਦਾਤ। ਫਿਰ ਮਿਹਨਤਾਂ ਦੇ ਨਾਲ ਉਹ ਤਰਾਸ਼ੇ ਗੁਣ ਨੂੰ, ਹੀਰਾ ਬਣ ਜਾਏ ਜੋ ਲੱਗਾ ਰਹੇ ਦਿਨ ਅਤੇ ਰਾਤ। ਕਈ ਟੁੱਟ ਕੇ ਵੀ ਹੀਰੇ ਕੋਹੇ ਨੂਰ ਕੀਮਤੀ, ਕਈ ਟੁੱਟ ਕੇ ਵੀ ਹੀਰੇ ਕੋਹੇ ਨੂਰ ਕੀਮਤੀ, ਕਈ ਸਾਬਤੇ ਹੀ ਚੁੱਭੇ ਜੋ ਨਕੀਲੇ ਹੋ ਗਏ। ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਏ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿਨ੍ਹਾਂ ਚਮਕਾਇਆ ਉਹੀ ਚਮਕੀਲੇ ਹੋ ਗਏ। ਉਹ ਭੁੱਲ ਜਾਂਦੇ ਇੱਕ ਦਿਨ ਆਪ ਲੰਘਣਾ, ਉਹ ਭੁੱਲ ਜਾਂਦੇ ਇੱਕ ਦਿਨ ਆਪ ਲੰਘਣਾ, ਜਿਹੜੇ ਦੂਜਿਆਂ ਦੇ ਰਾਹਾਂ ਵਿੱਚ ਟੋਏ ਪੱਟਦੇ। ਡੇਗਣਾ ਕਿਸੇ ਨੂੰ ਨਕਾਰਾਤਮਕ ਸੋਚ, ਉਹ ਜ਼ਿੰਦਗੀ ਦੇ ਸਫ਼ਰਾਂ 'ਚੋਂ ਕੀ ਖੱਟਦੇ। ਰਹੇ ਖੌਲਦੇ ਲਹੂ ਉਹ ਤਾਂ ਤੁਰਦੇ ਰਹੇ, ਰਹੇ ਖੌਲਦੇ ਲਹੂ ਉਹ ਤਾਂ ਤੁਰਦੇ ਰਹੇ, ਉਹੀ ਹੰਭ ਗਏ ਜਿਨ੍ਹਾਂ ਦੇ ਬਰਫੀਲੇ ਹੋ ਗਏ। ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਏ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿਨ੍ਹਾਂ ਚਮਕਾਇਆ ਉਹੀ ਚਮਕੀਲੇ ਹੋ ਗਏ।
ਨਫ਼ਰਤ ਨਾਲ ਇੱਥੇ ਫੈਲੇ ਨਫ਼ਰਤ, ਪਿਆਰ ਚਾਹੀਦਾ ਤਾਂ ਗੱਲ ਵੀ ਪਿਆਰ ਦੀ ਹੋਵੇ। ਨਫ਼ਰਤ ਨਾਲ ਇੱਥੇ ਫੈਲੇ ਨਫ਼ਰਤ, ਪਿਆਰ ਚਾਹੀਦਾ ਤਾਂ ਗੱਲ ਵੀ ਪਿਆਰ ਦੀ ਹੋਵੇ। ਉਸ ਬੰਦੇ ਦੀ ਚੜ੍ਹਤ ਡੱਕ ਸਕਦਾ ਹੈ ਕੌਣ, ਜਿਹਦੇ ਉੱਤੇ ਨਿਗਾਹ ਕਰਤਾਰ ਦੀ ਹੋਵੇ। ਮੁਹੱਬਤਾਂ ਹੀ ਵੰਡੀਆਂ ਨੇ, ਇਹੀ ਰਾਜ਼ ਹੈ। ਮੁਹੱਬਤਾਂ ਹੀ ਵੰਡੀਆਂ ਨੇ, ਇਹੀ ਰਾਜ਼ ਹੈ। ਇਕਬਾਲ ਹੁਣੀ ਸ਼ੈਲ ਤੇ ਛਬੀਲੇ ਹੋ ਗਏ। ਜਿਹੜੇ ਆਸਾਂ ਲਾ ਕੇ ਬੈਠੇ ਸੀ ਬਖੇਰ ਦੇਣਾ ਏ, ਉਹੀ ਤੱਕੀਏ ਤਾਂ ਅੱਜ ਤੀਲੇ ਤੀਲੇ ਹੋ ਗਏ। ਚਮਕਾਂ ਮਿਟਾਉਣ ਵਾਲੇ ਚਮਕੇ ਨਹੀਂ, ਜਿਨ੍ਹਾਂ ਚਮਕਾਇਆ ਉਹੀ ਚਮਕੀਲੇ ਹੋ ਗਏ। ਜਿਨ੍ਹਾਂ ਚਮਕਾਇਆ ਉਹੀ ਚਮਕੀਲੇ ਹੋ ਗਏ। Thank you.